ਲੋਹੜੀ ਆ ਕੇ ਟੁੱਟ ਗਿਆ।
ਦੇਣੇ ਨਹੀਂ ਬੱਚਿਆਂ ਨੂੰ।
ਹੁਣ ਵੇਖੋ ਵੇਖੀ ਜਾ, ਇੱਥੋਂ ਹਿੱਲਣਾ ਨਹੀਂ ਆ ਇੱਥੋਂ ਤੱਕ। ਇੱਥੋਂ ਵੇਖੀ ਜਾ, ਫੜੋ।
ਉਹ ਤੇਰੇ ਸਿਰ ਤੇ ਮੂੰਹ ਦੇ ਬੋਤਲ ਚੁੱਕ ਆ ਆ
ਸਾਡੇ ਤੋਂ ਇੱਕ ਇੱਕ ਕਰ।
ਦੂਜੀ ਵਾਰ ਆ ਗਏ, ਬਸ ਕਰੋ।
ਬੱਚੇ ਇੱਧਰ ਆ ਜਾਓ।
भाभी इधर। आपको हमारी तरफ से सबको हैप्पी लोहड़ी।
ਹੈਪੀ ਲੋਹੜੀ। ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਵਾਰਡ ਨੰਬਰ ਬਾਰਾਂ ਦੇ ਵਿੱਚ ਅੱਜ ਜੋ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਇੱਥੇ ਵਾਰਡ ਨੰਬਰ ਬਾਰਾਂ ਦੇ ਵਿੱਚ ਸਿਲਾਈ ਸੈਂਟਰ ਚਲਾਇਆ ਜਾਂਦਾ ਹੈ, ਉਸ ਦੇ ਵਿੱਚ ਅੱਜ ਤਿੰਨ ਸਾਲ ਦੇ ਵਿੱਚ ਅੱਜ ਪਹਿਲੀ ਵਾਰੀ ਅਸੀਂ ਪ੍ਰੋਗਰਾਮ ਤੇ ਹਰ ਸਾਲ ਹੁੰਦਾ ਆ, ਪਰ ਮੈਂ ਪਹਿਲੀ ਵਾਰ ਇੱਥੇ ਮੌਜੂਦ ਹੋਇਆ ਆ। ਇਸ ਕਰਕੇ ਅੱਜ ਬੜੇ ਬੱਚੇ ਉਤਸ਼ਾਹਿਤ ਹੋਏ ਆ ਵੀ ਇੱਥੇ ਆਪਾਂ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਮੈਂ ਮੌਜੂਦ ਹੋਇਆ ਆ। ਇਸ ਲਈ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਬਹੁਤ ਹੀ ਇੱਥੇ ਪ੍ਰੋਗਰਾਮ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਆ ਔਰ ਤੁਸੀਂ ਵੇਖ ਰਹੇ ਹੋ ਵੀ ਸਾਰੇ ਹੀ ਵਾਰਡ ਨੰਬਰ ਬਾਰਾਂ ਦੇ ਵਿੱਚ ਜਿੰਨੇ ਵੀ ਸਿਲਾਈ ਸੈਂਟਰ ਦੇ ਵਿੱਚ ਬੱਚੇ ਆਉਂਦੇ ਆ, ਇਹ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦੇ ਵਿੱਚ ਵੱਲੋਂ ਫ੍ਰੀ ਸੈਂਟਰ ਖੋਲ੍ਹਿਆ ਗਿਆ ਆ, ਜੋ ਕਿ ਸਰਟੀਫਿਕੇਟ ਵਗੈਰਾ ਸਾਰੇ ਜੋ ਟੀਚਾ ਖੋਲ੍ਹਿਆ ਗਿਆ ਆ ਵੀ ਫ੍ਰੀ ਕੋਸਟ ਖੋਲ੍ਹਿਆ ਗਿਆ ਆ। ਇਸ ਕਰਕੇ ਤਿੰਨ ਸਾਲ ਬਾਅਦ ਮੈਂ ਇੱਥੇ ਆਪ ਖੁਦ ਆਇਆ ਹਾਂ, ਇਸ ਲਈ ਸਾਰੇ ਬੱਚੇ ਬਹੁਤ ਉਤਸ਼ਾਹਿਤ ਆ। ਉਹ ਸਾਡੇ ਵਿੱਚ ਸਾਡੇ ਨਾਲ ਮੈਡਮ ਮਰੀਅਮ ਜੀ, ਜੋ ਸਾਡੇ ਕ੍ਰਿਸਮਸ ਪ੍ਰੋਗਰਾਮ ਦਾ ਪ੍ਰੋਗਰਾਮ ਆਯੋਜਿਤ ਕਰਾਉਂਦੇ, ਬੱਚਿਆਂ ਨੂੰ ਟ੍ਰੇਨ ਕਰਾਉਂਦੇ ਆ। ਔਰ ਸਾਡੇ ਪ੍ਰਿੰਸੀਪਲ ਜੀ, ਮੈਡਮ ਜੀ, ਉਹ ਵੀ ਨਾਲ ਸਾਡੇ ਨਾਲ ਆ। ਔਰ ਸਾਡੀ ਟਲਾਈ- ਸਿਲਾਈ ਸੈਂਟਰ ਦੀ ਟੀਚਰ ਪੂਨਮ ਜੀ ਵੀ ਉਹ ਮੌਜੂਦ ਆ। ਸਾਡੇ ਨਾਲ ਹੀਰਾ ਲਾਹੌਰੀਆ ਜੀ, ਅਜੇ ਡਿਪੂ ਵਾਲੇ ਜੀ ਔਰ ਪਵਨ ਕੁਮਾਰ ਵੱਡਾ ਜੀ ਮੌਜੂਦ ਨੇ।
ਵੱਡੀ ਗਿਣਤੀ 'ਚ ਇੱਥੇ ਬੱਚੇ ਆਏ ਆ, ਖਾਸ ਕਰਕੇ ਲੜਕੀਆਂ ਆਈਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਵੱਡੀ ਗਿਣਤੀ ਵਿੱਚ ਜੋ ਇੱਥੇ ਬੱਚੇ ਉਹ ਲੜਕੀਆਂ ਆਈਆਂ ਨਾ, ਆਪਾਂ ਇੱਕੋ ਗੱਲ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਹੁਨਰ ਆ ਆਪਣੇ ਸਿੱਖਣਾ ਚਾਹੀਦਾ ਆ, ਜੋ ਕਿ ਪਲੱਸ ਟੂ ਤੋਂ ਬਾਅਦ ਕਈ ਬੱਚੇ ਸਾਡੇ ਵਿਦੇਸ਼ਾਂ ਨੂੰ ਤੁਰ ਜਾਂਦੇ ਆ। ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਮਾਂ ਪਿਓ ਦੇ ਆਗਿਆਕਾਰੀ ਬਣੋ ਔਰ ਇੱਥੇ ਹੀ ਆਪਣਾ ਕੋਈ ਨਾ ਕੋਈ ਕਿੱਤਾ ਕਰਨਾ ਚਾਹੀਦਾ ਆ। ਔਰ ਹਰ ਇੱਕ ਬੱਚੇ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਵੀ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਆ, ਪੜ੍ਹਾਈ ਲਿਖਾਈ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ।
ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ। ਮੇਰਾ ਨਾਮ ਨਰਗਿਸ ਹੈ ਔਰ ਮੈਂ ਲਿਟਲ ਡੋਲਫਿਨ ਸਕੂਲ ਦੀ ਪ੍ਰਿੰਸੀਪਲ ਹਾਂ, ਠੀਕ ਹੈ ਜੀ। ਔਰ ਮੈਂ ਇਹ ਜੋ ਪ੍ਰਿੰ- ਅਹ ਬੱਚਿਆਂ ਦਾ ਸਿਲਾਈ ਸੈਂਟਰ ਹੈ, ਮੈਡਮ ਪੂਨਮ ਜੀ ਹੈ ਜੋ ਸਾਡੇ ਵੱਡੇ ਸਿਸਟਰ ਨੇ ਔਰ ਸਾਡੇ ਨਾਲ ਉਹ ਚਲਾਉਂਦੇ ਨੇ। ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰਦੇ, ਨਾਲ ਸਾਡੇ ਬੱਬਾ ਗਿੱਲ ਜੀ ਨੇ, ਹੋਰ ਸਾਡੇ ਕਾਫੀ ਭੈਣ ਭਰਾ ਜਿਹੜਾ ਸਾਡੇ ਕਾਫੀ ਸਹਿਯੋਗ ਕਰਦੇ ਨੇ। ਔਰ ਖਾਸ ਕਰਕੇ ਅਸੀਂ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸੈਂਟਰ ਖੋਲ੍ਹ ਕੇ ਦਿੱਤਾ ਹੋਇਆ ਹੈ ਔਰ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਪ੍ਰੇਰਿਤ ਕੀਤਾ ਹੈ। ਬਹੁਤ ਸਾਰੀਆਂ ਤਾਲੀਆਂ ਵਜਾਈਆਂ ਜਾਣ। Thank you so ਮੱਚ ਉਹਨਾਂ ਵਾਸਤੇ। ਦੂਸਰਾ ਕਿ ਬੱਚਿਆਂ ਨੂੰ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਕੋਈ ਹੁਨਰ ਸਿੱਖੋ ਹੱਥ ਦੇ ਨਾਲ ਕਰਨ ਵਾਲਾ, ਜਿਹਦੇ ਨਾਲ ਤੁਸੀਂ ਆਪਣੀ ਰੋਜ਼ੀ ਰੋਟੀ ਕਮਾ ਕੇ ਅੱਗੇ ਵਧ ਸਕੋ। ਉਹਨਾਂ ਵਾਸਤੇ ਅਸੀਂ ਬਹੁਤ ਧੰਨਵਾਦ ਹੈ ਬੱਚਿਆਂ ਵਾਸਤੇ। ਔਰ ਖਾਸ ਕਰਕੇ ਜਿਹੜੀ ਲੋਹੜੀ ਦਾ ਤਿਉਹਾਰ ਹੈ, ਉਹ ਲੜਕਿਆਂ ਵਾਸਤੇ ਮਨਾਇਆ ਜਾਂਦਾ ਸੀ, ਪਰ ਅੱਜ ਕੱਲ ਦੇ ਜ਼ਮਾਨੇ ਵਿੱਚ ਲੜਕੀਆਂ ਵਾਸਤੇ ਵੀ ਇਹ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਹਦੇ ਵਾਸਤੇ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੈਂ ਵੀ ਇੱਕ ਲੜਕੀ ਹਾਂ ਔਰ ਇਹਦੇ ਵਾਸਤੇ ਮੈਂ ਬਹੁਤ ਖੁਸ਼ ਹਾਂ ਕਿ ਅੱਜ ਇਹ ਸੈਲੀਬ੍ਰੇਟ ਅਸੀਂ ਸਾਰੀਆਂ ਗਰਲਸ ਦੇ ਨਾਲ ਮਨਾ ਰਹੇ ਹਾਂ। Thank you so much.